ਤੋਂ ਇਹੀ ਗੱਲ ਕਹਿ ਕੇ ਤੁਰੇ ਸੀ, ਜਿਸ ਵੇਲੇ ਹਜੇ ਵੋਟਾਂ ਸ਼ੁਰੂ ਵੀ ਨਹੀਂ ਹੋਈਆਂ ਸੀ, ਲੈ ਵੀ ਜਿਹੜੀ ਆਮ ਆਦਮੀ ਪਾਰਟੀ ਆ ਤੇਰਾਂ ਦੇ ਤੇਰਾਂ ਵਾਰਡ ਜਿੱਤੂਗੀ। ਉਸ ਤੋਂ ਬਾਅਦ ਤੇਰਾਂ ਵਾਰਡਾਂ ਦੇ ਵਿੱਚੋਂ ਆਮ ਆਦਮੀ ਪਾਰਟੀ ਨੇ ਇਤਿਹਾਸਕ ਜਿਹੜੀ ਜਿੱਤ ਪ੍ਰਾਪਤ ਕੀਤੀ ਆ ਤੇ ਤੇਰਾਂ ਵਾਰਡਾਂ ਦੇ ਵਿੱਚੋਂ ਦਸ ਵਾਰਡਾਂ ਤੇ ਅਸੀਂ ਜਿੱਤ ਪ੍ਰਾਪਤ ਕੀਤੀ ਆ। ਤੇ ਰਹੀ ਗੱਲ ਅੱਜ ਜਿਸ ਵੇਲੇ ਪ੍ਰਧਾਨਗੀ ਦੀ ਚੋਣ ਸੀ, ਮੈਂ ਖੁਦ ਮਾਰਕੀਟ ਕਮੇਟੀ ਫਿਲੌਰ ਦਾ ਚੇਅਰਮੈਨ ਆ ਤੇ ਹਲਕਾ ਜਿਹੜਾ ਸਾਡਾ ਇੰਚਾਰਜ ਆ, ਉਹਨੇ ਮੈਨੂੰ ਹਜੇ ਤੱਕ ਵੀ ਨਹੀਂ ਦੱਸਿਆ ਸੀ ਕਿ ਆਪਣੇ ਉਮੀਦਵਾਰ ਕੌਣ ਆ ਪਾਰਟੀ ਵੱਲੋਂ ਜਿਹੜਾ ਆਪਣੇ ਪ੍ਰਧਾਨਗੀ ਦਾ ਦਾਅਵੇਦਾਰ ਹੈਗਾ ਆ। ਉਹਨੇ ਸਾਡੇ ਕੋਲ ਇੰਨਾ ਮਤਲਬ ਆ ਸਾ ਮੇਰੇ ਟੈਲੀਫੋਨ ਹੀ ਨਹੀਂ ਚੱਕਿਆ ਕੱਲ੍ਹ ਦਾ ਪ੍ਰਿੰਸੀਪਲ ਆਪਣੇ ਨਾਲ ਹਲਕਾ ਇੰਚਾਰਜ ਨੇ ਮੇਰਾ।
ਨਹੀਂ, ਤੁਹਾਡੀ ਸਵੇਰੇ ਮੀਟਿੰਗ ਨਹੀਂ ਹੋਈ ਫਿਲੌਰ?
ਠੀਕ ਹੈ ਜੀ, ਜਦੋਂ ਮੈਂ ਗਿਆ, ਮੈਂ ਮੇਰੇ ਮਿਲਕਾ ਵੇਰਕ ਪੁਆਇੰਟ ਤੋਂ ਵਾਪਸ ਆਇਆ ਤੇ ਸਾਡੀ ਪਲੈਨਿੰਗ ਇਹ ਸੀ, ਜਿਹੜੀ ਆਮ ਆਦਮੀ ਪਾਰਟੀ ਜਿਹਦੀ ਵਿਚਾਰਧਾਰਾ ਨੂੰ ਲੈ ਕੇ ਅਸੀਂ ਚੱਲੇ ਆ ਸ਼ੁਰੂ ਤੋਂ, ਲੈ ਵੀ ਕਿਸੇ ਭਾ ਹਿਸਾਬ ਦੇ ਨਾਲ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਡਿੱਗੇ ਨਾ, ਉਹਦੇ ਕਰਕੇ ਅਸੀਂ ਉਸ ਵਿਚਾਰਧਾਰਾ ਨੂੰ ਬਚਾਉਣ ਦੀ ਖਾਤਰ ਆਮ ਆਦਮੀ ਪਾਰਟੀ ਦਾ ਜਿਹੜਾ ਸਾਡਾ ਮਨੋਜ ਗੋਗਨਾ ਆ ਤੇ ਉਹਨੂੰ ਗੁਰਾਇਆ ਸ਼ਹਿਰ ਦਾ ਪ੍ਰਧਾਨ ਬਣਾਇਆ।
ਅੱਛਾ, ਕੁਛ ਤਿੰਨ ਕੌਂਸਲਰ ਜਿਹੜੇ ਤੁਹਾਡੇ ਨਾਰਾਜ਼ ਹੋ ਕੇ ਬਾਹਰ ਗਏ ਆ, ਉਹਨਾਂ ਨੇ ਕਹਿਤਾ ਕਿ ਇਹ ਸਾਡੇ ਨਾਲ ਧੱਕੇਸ਼ਾਹੀ ਹੋਈ ਆ, ਅਸੀਂ ਇਹਨੂੰ ਨਹੀਂ ਮੰਨਦੇ ਹੈਗੇ, ਦੁਬਾਰਾ ਚੋਣ ਕਰਾਈ ਜਾਵੇ।
ਦੇਖੋ, ਧੱਕੇਸ਼ਾਹੀ ਦੀ ਜੇ ਮੈਂ ਗੱਲ ਕਰਾਂ, ਮੈਂ ਖੁਦ ਆਪ ਅੰਦਰ ਜਾਣਾ ਚਾਹੁੰਦਾ ਸੀ। ਪਹਿਲੀ ਗੱਲ ਤਾਂ ਇਹ ਆ, ਜਦ ਜਿੱਥੇ ਕਾਊਂਟਿੰਗ ਹੋਣੀ ਆ, ਉਸ ਕਾਊਂਟਿੰਗ ਦੇ ਵਿੱਚ ਮੈਂ ਵੀ ਨਹੀਂ ਸੀ ਜਾ ਸਕਦਾ। ਠੀਕ ਹੈ ਜੀ, ਵੱਧ ਤੋਂ ਵੱਧ ਅਸੀਂ ਦੂਸਰੇ ਕਮਰੇ ਦੇ ਵਿੱਚ ਜਾ ਸਕਦੇ ਸੀ। ਤੇ ਰਹੀ ਗੱਲ ਹੁਣ ਉਹਨੂੰ ਪਤਾ ਹੋਊਗਾ ਅੰਦਰ ਧੱਕੇਸ਼ਾਹੀ ਹੋਈ ਜਾਂ ਨਹੀਂ ਹੋਈ। ਜਦੋਂ ਸਾਡਾ ਹਲਕਾ ਇੰਚਾਰਜ ਇਸ ਬਿਲਡਿੰਗ ਦੇ ਅੰਦਰ ਆ, ਫਿਰ ਧੱਕੇਸ਼ਾਹੀ ਹੋਣ ਦਾ ਤਾਂ ਕੋਈ ਇਰਾਦਾ ਨਹੀਂ ਬਣਦਾ ਹੈਗਾ। ਹਾਂ, ਨਲਾਇਕੀ ਜ਼ਰੂਰ ਆ ਹਲਕਾ ਇੰਚਾਰਜ ਦੀ, ਜਿਹੜਾ ਉਹ ਕੱਲ੍ਹ ਨੂੰ ਅਸਤੀਫਾ ਦੇਣਾ ਉਹਨੇ ਪਾਰਟੀ ਨੇ, ਉਹਦੇ ਕੋਲੋਂ ਅੱਜ ਹੀ ਅਸਤੀਫਾ ਲੈਣਾ ਚਾਹੀਦਾ, ਕਿਉਂਕਿ ਜਿਹੜਾ ਉਹਨੇ ਉਮੀਦਵਾਰ ਖੜਾ ਕੀਤਾ ਸੀ, ਜਦੋਂ ਸ਼ਹਿਰ ਨੂੰ ਨਾ ਪਸੰਦ ਸੀ, ਕਿਉਂਕਿ ਜਿਹੜਾ ਹਲਕਾ ਇੰਚਾਰਜ ਉਹ ਹੁੰਦਾ ਹੈ ਜਿਹਨੇ ਸ਼ਹਿਰ ਵਾਸੀਆਂ ਦੀ ਹਲਕੇ ਦੀ ਨਬਜ਼ ਪਛਾਣਨੀ ਆ। ਉਹਨੂੰ ਲੋਕਾਂ ਦੀ ਨਬਜ਼ ਹੀ ਨਹੀਂ ਪਤਾ ਲੱਗਾ। ਜਦੋਂ ਸ਼ਹਿਰ ਵਾਲਿਆਂ ਨੇ ਏਡਾ ਏਡਾ ਵੱਡਾ ਜਦੋਂ ਇਲੈਕਸ਼ਨ ਦੇ ਟਾਈਮ ਤੇ ਫਤਵਾ ਦਿੱਤਾ, ਕਿੱਡੇ ਕਿੱਡੀਆਂ ਵੱਡੀਆਂ ਤੋਪਾਂ ਉਡਾ ਕੇ ਰੱਖਤੀਆਂ, ਉਸ ਤੋਂ ਵੀ ਪਤਾ ਲੱਗ ਜਾਣਾ ਚਾਹੀਦਾ ਸੀ ਸਾਡੇ ਇੰਚਾਰਜ ਸਾਹਿਬ ਨੂੰ, ਲੈ ਵੀ ਗੁਰਾਇਆਂ ਦੇ ਜਿਹੜੇ ਸ਼ਹਿਰ ਵਾਸੀ ਆ ਉਹ ਕਿੱਧਰ ਨੂੰ ਪ੍ਰਧਾਨਗੀ ਚਾਹੁੰਦੇ ਆ। ਸਾਡੀ ਉਹਨੇ ਹਜੇ ਤੱਕ ਨਹੀਂ ਸਾਰ ਲਈ, ਨਾ ਬਾਤ ਪੁੱਛੀ ਲੈ ਵੀ ਕਿਹਨੂੰ ਪ੍ਰਧਾਨ ਬਣਾਉਣਾ ਆ ਤੇ ਕਿਹਨੂੰ ਨਹੀਂ ਬਣਾਉਣਾ ਆ। ਈਵਨ ਅੱਜ ਮੈਨੂੰ ਉਹਨੇ ਟੈਲੀਫੋਨ ਕਰਨਾ ਤੱਕ ਮੁਨਾਸਬ ਨਹੀਂ ਸਮਝਿਆ। ਮੈਂ ਰਾਤ ਭਰ ਟੈਲੀਫੋਨ ਕਰੀ ਗਿਆ, ਲੈ ਵੀ ਜਿਹੜੀ ਸਾਡੀ ਓਪੋਜੀਸ਼ਨ ਆ, ਜਿਹੜੀ ਭਾਰਤੀ ਜਨਤਾ ਪਾਰਟੀ ਆ ਜਾਂ ਆਜ਼ਾਦ ਜਿੱਤੇ ਆ, ਉਹਨਾਂ ਦੀ ਆਹ ਗਤੀਵਿਧੀਆਂ ਆ, ਸਾਰੀ ਇਨਫੋਰਮੇਸ਼ਨ ਦੇਣ ਲਈ ਮੈਂ ਬਾਰ-ਬਾਰ ਆਪਣੇ ਹਲਕਾ ਇੰਚਾਰਜ ਨੂੰ ਫੋਨ ਕਰੀ ਗਿਆ, ਲੇਕਿਨ ਉਹਨੇ ਪੇ ਦੇ ਪੁੱਤ ਨੇ ਮੇਰਾ ਨਾ ਤਾਂ ਟੈਲੀਫੋਨ ਚੱਕਿਆ ਤੇ ਨਾ ਮੋਬਾਈਲ ਕਾਲ ਕੀਤੀ ਆ। ਔਰ ਅੱਜ ਤੱਕ ਵੀ ਮੈਨੂੰ ਸਵੇਰ ਤੱਕ, ਹੁਣ ਬਾਰਾਂ ਵਜੇ ਚੱਲੇ ਜਾਂ ਇੱਕ ਵਜੇ ਚੱਲਿਆ, ਹਜੇ ਤੱਕ ਵੀ ਉਹਦਾ ਟੈਲੀਫੋਨ ਨਹੀਂ ਆਇਆ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ ਆਪਣੀ ਆਮ ਆਦਮੀ ਪਾਰਟੀ ਹਾਈ ਕਮਾਂਡ ਨੂੰ, ਲੈ ਵੀ ਜੋ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਆ, ਅਸੀਂ ਉਹਦੇ ਉੱਤੇ ਆਪਣੇ ਫੁੱਲ ਚੜਾਏ ਆ।
ਅਸੀਂ ਉੱਤੇ ਆਪਣੇ ਫੁੱਲ ਚੜਾ ਕੇ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਨੂੰ ਬਚਾਇਆ ਕੀਤਾ ਆ। ਤੇ ਹੁਣ ਤੁਹਾਡੇ ਸਾਹਮਣੇ ਆ ਸ਼ੀਸ਼ਾ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਲੈ ਵੀ ਕੌਣ ਮਤਲਬ ਸਹੀ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨੂੰ ਲੈ ਕੇ ਚੱਲਿਆ ਸੀ ਤੇ ਕੌਣ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨੂੰ ਗਲਤ ਲੈ ਕੇ ਚੱਲਿਆ ਆ।
ਅੱਛਾ ਚੇਅਰਮੈਨ ਸਾਹਿਬ, ਇੱਕ ਗੱਲ ਕਲੀਅਰ ਕਰੋ, ਇੱਥੇ ਜਿਹੜਾ ਅ, ਨਾਮ ਗਿਆ ਹੈਗਾ, ਪਾਰਟੀ ਹਾਈ ਕਮਾਂਡ ਨੂੰ ਨਾਮ ਗਿਆ ਹੈਗਾ, ਉਹ ਦੱਸਦੇ ਪਏ ਆ ਕਿ ਨਾਮ ਹੋਰ ਗਿਆ ਸੀਗਾ ਪਰ ਪ੍ਰਧਾਨਗੀ ਹੈ ਜਿਹੜੀ ਹੋਰ ਕਿਸੇ ਦੇ ਸਿਰ ਦੱਸ ਗਈ ਹੈ। ਇਹ ਤੁਹਾਨੂੰ ਪਤਾ ਨਾਮ ਕਿਹੜਾ ਗਿਆ ਸੀਗਾ ਉੱਪਰ?
ਦੇਖੋ ਜੀ, ਪਹਿਲੀ ਗੱਲ ਤਾਂ ਮੈਨੂੰ ਹਜੇ ਤੱਕ ਪਤਾ ਨਹੀਂ ਸੀ ਨਾਮ ਕਿਹਦਾ ਗਿਆ ਆ। ਨਾਮ ਨਿਕਲ ਕੇ ਆਇਆ ਸੀ ਕਾਂਗਰਸੀਆਂ ਵੱਲੋਂ।
ਹੂੰ
ਸਾਡੇ ਹਲਕੇ ਦੇ ਬਹੁਤ ਨਾਮਵਰ ਕਾਂਗਰਸੀ ਆ ਜਿਹੜੇ ਕਿ ਸਾਡੇ ਆਮ ਆਦਮੀ ਪਾਰਟੀ ਦੀ ਜਿਹੜੀ ਵਿਚਾਰਧਾਰਾ ਆ ਉਹਨੂੰ ਪਸੰਦ ਨਹੀਂ ਕਰਦੇ।
ਹੂੰ
ਉਹਦੇ ਕਰਕੇ ਉਹਨਾਂ ਨੇ ਜਿਹੜੀ ਕਾਂਗਰਸ ਪਾਰਟੀ ਵਾਲਿਆਂ ਨੇ ਉਹਨਾਂ ਨੇ ਸਾਡੇ ਹਲਕਾ ਇੰਚਾਰਜ ਪ੍ਰਿੰਸੀਪਲ ਨੂੰ ਚੱਕਿਆ।
ਹੂੰ
ਉਹਨਾਂ ਦੇ ਕਹਿਣ ਤੇ ਇਹਨਾਂ ਨੇ ਕਮਜ਼ੋਰ ਉਮੀਦਵਾਰ ਪ੍ਰਧਾਨ ਦਿੱਤਾ, ਸ਼ਾਇਦ ਦੇਣ ਦੀ ਕੋਸ਼ਿਸ਼ ਕੀਤੀ। ਸਾਡੇ ਜਿਹੜੇ ਸਮਝਦਾਰ ਆਮ ਆਦਮੀ ਪਾਰਟੀ ਦੇ ਐਮਸੀ ਸਾਹਿਬ, ਉਹਨਾਂ ਨੇ ਨਾਮ ਮਨਜ਼ੂਰ ਕਰਤਾ, ਕਿਉਂਕਿ ਜਦੋਂ ਆ ਸਾਡੇ ਹਲਕਾ ਇੰਚਾਰਜ ਨੇ ਕਿਸੇ ਨੂੰ ਦੱਸਿਆ ਹੀ ਨਹੀਂ ਉਮੀਦਵਾਰ ਕੌਣ ਆ, ਤੇ ਸਾਡੇ ਜਿਹੜੇ ਐਮਸੀ ਸਾਹਿਬ ਆਣ ਆ ਉਹਨਾਂ ਨੇ ਤਾਂ ਸਹੀ ਫੈਸਲਾ ਕਰਨਾ ਸੀ।
ਹੂੰ
ਮੈਂ ਕਹਿੰਦਾ ਸ਼ਾਬਾਸ਼ ਏ ਉਹਨਾਂ ਦੇ। ਖੁਦ ਮੈਨੂੰ ਨਹੀਂ ਸੀ ਪਤਾ ਲੈ ਵੀ ਮਤਲਬ ਮੇਰੀ ਵਾਈਫ ਨੇ ਅੰਦਰ ਜਾ ਕੇ ਵੋਟ ਕਿਹਨੂੰ ਪਾਉਣੀ ਆ, ਜਦੋਂ ਉਮੀਦਵਾਰ ਹੀ ਨਹੀਂ ਸੀ ਪਤਾ।
ਹੂੰ ਹੂੰ
ਇਹ ਤਾਂ ਸ਼ਾਬਾਸ਼ ਏ ਸਾਡੀਆਂ ਸਾਰੀਆਂ ਭੈਣਾਂ ਦੇ ਜਿਹੜੀਆਂ ਅੰਦਰ ਕੌਂਸਲਾਂ ਬਣੀਆਂ, ਮੇਰੀ ਵਾਈਫ ਵੀ ਅੰਦਰ ਕੌਂਸਲਰ ਬਣੀ ਆ।
ਹੂੰ
ਸਾਰਿਆਂ ਨੇ ਸਾਰਿਆਂ ਨੇ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨੂੰ ਅਪਣਾਇਆ, ਉੱਤੇ ਪਹਿਰਾ ਦਿੱਤਾ। ਚਾਹੀਦਾ ਤਾਂ ਇਹ ਸੀ ਪ੍ਰਿੰਸੀਪਲ ਹਲਕਾ ਇੰਚਾਰਜ ਨੂੰ, ਜਦੋਂ ਉਹਨਾਂ ਨੂੰ ਤੇਰਾਂ ਵਿੱਚੋਂ ਦਸ ਸੀਟਾਂ ਜਿੱਤ ਗਈਆਂ ਸੀ ਤਾਂ ਅੱਜ ਚੌਦਾਂ ਦੀਆਂ ਚੌਦਾਂ ਸੀਟਾਂ ਉਹਨੂੰ ਲਿਜਾਣਾ ਚਾਹੀਦੀਆਂ ਸੀ ਜੇ ਉਹਦੇ ਵਿੱਚ ਕਾਬਲੀਅਤ ਹੁੰਦੀ।
ਹੂੰ ਪਰ ਇਹਦੇ ਵਿੱਚ ਤਾਂ ਮੇਰੀ ਗੱਲ ਸੁਣੋ,
ਹੁਣ ਹਾਈ ਕਮਾਂਡ
ਪਰ ਤੁਹਾਨੂੰ ਕੀ ਲੱਗਦਾ ਕਿ
ਦਸ ਦਸ ਸੀਟਾਂ ਤੁਸੀਂ ਜਿੱਤੀਆਂ, ਪਰ ਸੀਨੀਅਰ ਵਾਈਸ ਪ੍ਰਧਾਨ ਦਾ ਅਹੁਦਾ ਤਾਂ ਜਿਹੜੀ ਇੱਕ ਜਿੱਤੀ ਹੈ ਬੀਜੇਪੀ ਉਹ ਲੈ ਗਈ।
ਦੇਖੋ ਇਸ ਤਰ੍ਹਾਂ ਆ, ਸਾਡੇ ਜਿੰਨੇ ਵੀ ਅੰਦਰ ਗਏ ਸੀ ਨਾ ਸਾਰੇ ਅਨਾੜੀ ਸੀ।
ਹੂੰ
ਖੁਦ ਮੈਂ ਜੇ ਆਪਣੀ ਵਾਈਫ ਦੀ ਗੱਲ ਕਰਦਾ, ਮੈਨੂੰ ਮੇਰੀ ਵਾਈਫ ਨੂੰ ਨਹੀਂ ਪਤਾ ਉਮੀਦਵਾਰ ਕੌਣ ਆ, ਕਿਹਤੇ ਹੱਥ ਖੜੇ ਕਰਨੇ ਆ।
ਇਹਦੇ ਵਿੱਚ ਵਿਕਰਮ ਚੌਧਰੀ ਦਾ ਕੋਈ ਰੋਲ ਰਿਹਾ ਆ?
ਬਸ ਦੇਖੋ ਜੀ, ਵਿਕਰਮ ਚੌਧਰੀ ਦੀ ਅਸੀਂ ਗੱਲ ਕਿਉਂ ਕਰੀਏ? ਸਾਡੇ ਵਾਸਤੇ ਉਹ ਪਰਾਇਆ ਸੀ, ਪਰਾਇਆ ਹੈਗਾ ਆ।
ਨਹੀਂ, ਵਾਈਸ ਪ੍ਰੈਜ਼ੀਡੈਂਟ ਜਿੱਦਾਂ
ਤੁਹਾਡੇ ਤੁਹਾਡੇ ਕੋਲ ਤਾਂ ਸਪਸ਼ਟ
ਸਾਨੂੰ ਸਾਨੂੰ
ਬੀਜੇਪੀ ਦੀ ਬਣ ਗਈ ਆ।
ਬਹੁਮਤ ਸੀਗਾ।
ਵਿਕਰਮ ਚੌਧਰੀ ਨਾਲ ਜਾਂ ਉਹਦੀ ਵਿਚਾਰਧਾਰਾ ਦੇ ਨਾਲ ਕੋਈ ਮਤਲਬ ਨਹੀਂ, ਕੋਈ ਤਾਲੁਕਾਤ ਵਾਸਤਾ ਨਹੀਂ ਹੈਗਾ। ਸਾਡੀ ਉਹ ਆਪੋਜੀਸ਼ਨ ਹੈਗੀ ਸੀ, ਆਪੋਜੀਸ਼ਨ ਹੈਗੀ ਆ ਤੇ ਆਪੋਜੀਸ਼ਨ ਰਹਿਣੀ ਆ।
ਜਿਹੜੇ ਤੁਹਾਨੂੰ ਜਿਹੜਾ ਪ੍ਰਧਾਨ ਬਣਿਆ ਨਾ ਮਨਜ਼ੂਰ ਆ?
ਰਾਤ ਉਹਨਾਂ ਵੱਲੋਂ ਵੀ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੂੰ ਫੋਨ ਕੀਤੇ ਗਏ ਆ।
ਠੀਕ ਆ, ਫੋਨ ਕਰਨ ਦਾ ਹਰੇਕ ਦਾ ਹੱਕ ਆ, ਫਰਜ਼ ਆ, ਕਰੋ ਫੋਨ। ਲੇਕਿਨ ਸ਼ਾਬਾਸ਼ ਹੈ ਸਾਡੇ ਜਿਹੜੇ ਕੌਂਸਲਰ ਆ, ਜਿਨ੍ਹਾਂ ਨੇ ਬਹੁਤ ਸੋਹਣੀ ਵਿਚਾਰਧਾਰਾ ਆਮ ਆਦਮੀ ਪਾਰਟੀ ਵਾਸਤੇ ਅਪਣਾਈ ਸੀ, ਉਹਨਾਂ ਨੇ ਉਸੇ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਤੇ ਪਹਿਰਾ ਦਿੱਤਾ। ਕੁਛ ਕੁ ਸਾਡੀ ਪਾਰਟੀ ਦੇ ਵਿੱਚ ਨਵੇਂ ਬੰਦੇ ਆਏ ਸੀ, ਉਹ ਨਹੀਂ ਚਾਹੁੰਦੇ ਸੀ ਲੈ ਵੀ ਮਨੋਜ ਗੋਗਨਾ ਆਮ ਆਦਮੀ ਪਾਰਟੀ ਦਾ ਨਗਰ ਕੌਂਸਲ ਦਾ ਪ੍ਰਧਾਨ ਬਣੇ। ਉਹਨਾਂ ਨੇ ਦਿਨ ਰਾਤ ਮਿਹਨਤ ਕਰਕੇ ਜਿਹੜੀ ਮਤਲਬ ਜਿੱਥੋਂ ਪਰਚੀ ਆਈ ਸੀ ਉਸ ਪਰਚੀ ਨੂੰ ਘੁਮਾਇਆ, ਲੈ ਵੀ ਮਨੋਜ ਗੋਗਨਾ ਨਹੀਂ ਚਾਹੀਦਾ ਪ੍ਰਧਾਨ।
ਹੂੰ ਹੂੰ
ਜਦੋਂ ਸਾਡੇ ਕੋਲ ਗੱਲਾਂ ਪਹੁੰਚੀਆਂ, ਲੈ ਵੀ ਕੁਛ ਕੁ ਬੰਦੇ ਰਾਤੋਂ ਰਾਤ ਹਜੇ ਆਏ ਆ ਆਮ ਆਦਮੀ ਪਾਰਟੀ ਦੇ ਵਿੱਚ, ਉਹ ਸਾਨੂੰ ਚਾਰ ਰਹੇ ਆ,
ਹੂੰ
ਸਾਡੇ ਕੋਲ ਵੀ ਵੋਟਾਂ ਆ।
ਤੁਸੀਂ ਵੀ ਪ੍ਰਧਾਨਗੀ ਦੇ ਦਾਅਵੇਦਾਰ ਸੀਗੇ।
ਮਤਲਬ ਤੁਹਾਨੂੰ ਮਨਜ਼ੂਰ ਨਾ ਮਨਜ਼ੂਰ ਆ ਤੁਹਾਨੂੰ ਪ੍ਰਧਾਨ, ਯਾਨੀ ਤੁਹਾਨੂੰ ਨਾ ਮਨਜ਼ੂਰ ਆ ਪ੍ਰਧਾਨ ਤੇ ਵਾਈਸ ਪ੍ਰਧਾਨ।
ਨਾ, ਬਿਲਕੁਲ ਨਹੀਂ ਸੀ ਦਾਅਵੇਦਾਰ, ਬਿਲਕੁਲ ਨਹੀਂ ਸੀ ਦਾਅਵੇਦਾਰ। ਦੇਖੋ, ਜਿਹੜਾ ਚੋਣ ਹੋ ਕੇ ਆ ਗਈ ਆ, ਅਸੀਂ ਉਹਨੂੰ ਨਾ ਮਨਜ਼ੂਰ ਨਹੀਂ ਕਰ ਸਕਦੇ।
ਹਾਂ ਹੂੰ ਪਰ ਐਮਸੀ ਜਿਹੜੇ ਤਿੰਨ ਚਾਰ ਕਹਿ ਕੇ ਗਏ ਆ ਇੱਥੋਂ, ਜਿਹੜਾ ਨਿਕਲੇ ਬਾਹਰ, ਉਹਨਾਂ ਦਾ ਇਹੀ ਕਹਿਣਾ ਕਿ ਸਾਨੂੰ ਇਹ ਚੋਣ ਮਨਜ਼ੂਰ ਨਹੀਂ ਹੈਗੀ।
ਉਹ ਚਾਹੇ ਸਰਬਸੰਮਤੀ ਨਾਲ ਹੋਈ ਆ, ਚਾਹੇ VOTING ਨਾਲ ਹੋਏ ਆ। ਦੇਖੋ ਜੀ, ਚੋਣ ਉਹ ਚਾਹੇ ਕਹਿਣ ਚਾਹੇ ਨਾ ਕਹਿਣ, ਜਿਹੜਾ ਇੱਕ ਵਾਰੀ ਸੰਵਿਧਾਨਿਕ ਤਰੀਕੇ ਦੇ ਤੌਰ ਤੇ ਨਾਲ ਪ੍ਰਧਾਨ ਚੁਣਿਆ ਗਿਆ, ਸੀਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ ਜਾਂ ਜੂਨੀਅਰ ਵਾਈਸ ਪ੍ਰਧਾਨ ਚੁਣਿਆ ਗਿਆ, ਤਾਂ ਉਹਨਾਂ ਦੀ ਇੱਕ ਮਹੱਤਤਾ ਹੁੰਦੀ ਆ। ਉਹਨਾਂ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਜੇ ਕੋਰਟ ਵਿੱਚ ਚੈਲੰਜ ਕਰਨ, ਸਟੇ ਲੈਣ, ਪਰ ਉੱਥੇ ਵੀ ਸਟੇ, ਮਤਲਬ ਸਟੇ ਲੈ ਕੇ ਉੱਥੇ ਵੀ ਮੈਂ ਟੁੱਟ ਜਾਂਦਾ ਹੁੰਦਾ ਆ।
ਹੂੰ
ਬਕਾਇਦਾ VOTING ਹੋਈ ਹੋਊਗੀ, ਕਿਉਂਕਿ ਮੈਂ ਤਾਂ ਅੰਦਰ ਗਿਆ ਹੀ ਨਹੀਂ।
ਹੂੰ
ਮੈਂ ਤਾਂ ਕਹਿੰਦਾ ਸ਼ਾਬਾਸ਼ ਹੈ ਸਾਡੇ ਜਿਹੜੇ ਜਿੰਦਾ ਜ਼ਮੀਰ ਵਾਲੇ ਕੌਂਸਲਰ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਨੂੰ ਅਪਣਾਇਆ ਤੇ ਉਹਦੀ ਰਾਖੀ ਵੀ ਕੀਤੀ।
ਹੂੰ ਪਰ ਇੱਕ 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 ਗੱਲ ਹੋਰ ਹੈ,
ਤੇ ਤੁਹਾਨੂੰ ਲੱਗਦਾ ਹੁਣ ਪਾਰਟੀ 'ਚ ਫੁੱਟ ਪਾਊਗਾ ਫੇਰ ਇਹ?
ਕੋਈ ਫੁੱਟ ਨਹੀਂ ਜੀ।
ਹੂੰ
ਤੁਸੀਂ
ਇੱਕ ਗੱਲ ਇੱਕ ਗੱਲ ਕਲੀਅਰ ਕਰਿਓ, ਕਿਉਂਕਿ ਦੇਖੋ ਦਸ ਬਹੁ ਸਪਸ਼ਟ ਬਹੁਮਤ ਹੈ ਤੁਹਾਡੇ ਤੋਂ, ਸਪਸ਼ਟ ਬਹੁਮਤ ਹੋਣ ਦੇ ਬਾਵਜੂਦ ਜਿਹੜੇ ਇੱਕ ਇਕਲੌਤਾ ਭਾਜਪਾ ਦਾ ਜਿਹੜਾ ਚਿਹਰਾ ਸੀਗਾ, ਜਿਹੜੇ ਉਹ ਕੌਂਸਲਰ ਜਿੱਤੇ ਆ, ਉਹ ਵੱਡਾ ਅਹੁਦਾ ਲੈ ਗਏ ਆ, ਸੀਨੀਅਰ ਵਾਈਸ ਪ੍ਰਧਾਨ ਉਹ ਲੈ ਗਏ ਇੱਥੋਂ।
ਪਰ ਫਿਰ ਸਾਫ਼ ਤੌਰ ਤੇ ਫੁੱਟ
ਦੇਖੋ ਜੀ, ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦਾ ਆ, ਇਹ ਨਲਾਇਕੀ ਸਾਡੇ ਕੌਂਸਲਰਾਂ ਤੇ ਨਹੀਂ ਹੈਗੀ। ਵਿਚਾਰੇ ਵਿੱਚ ਕਈ ਕੌਂਸਲਰ ਨਵੇਂ ਸੀ, ਖਾਸ ਕਰਕੇ ਜਿੰਨੀਆਂ ਲੇਡੀ ਆ ਉਹ ਵੀ ਬਿਲਕੁਲ ਨਵੀਆਂ ਸੀ। ਸਾਨੂੰ ਤਾਂ ਪਤਾ ਨਹੀਂ ਸੀ ਲੈ ਵੀ ਕਿਹੜੇ ਪ੍ਰਧਾਨ ਵਾਸਤੇ ਹੱਥ ਖੜੇ ਕਰਨੇ ਆ, ਕਿਹੜੇ ਵਾਈਸ ਪ੍ਰਧਾਨ ਲਈ ਹੱਥ ਖੜੇ ਕਰਨੇ ਆ, ਕਿਹੜੇ ਜੂਨੀਅਰ ਵਾਈਸ ਪ੍ਰਧਾਨ ਲਈ ਹੱਥ ਖੜੇ ਕਰਨੇ ਆ, ਕਿਉਂਕਿ ਪ੍ਰਿੰਸੀਪਲ ਨੇ ਹਰੇਕ ਨੂੰ ਬੇਵਕੂਫ ਬਣਾਇਆ। ਖੁਦ ਮੈਨੂੰ ਤਾਂ ਕੋਈ ਟੈਲੀਫੋਨ ਨਹੀਂ ਕੀਤਾ, ਨਾ ਉਹਨੇ ਦੱਸਿਆ ਲੈ ਵੀ ਆਪਣੀ ਕਿਹੜੀ ਵਿਚਾਰਧਾਰਾ ਆ, ਆਪਾਂ ਕਿਸ ਵਿਚਾਰਧਾਰਾ ਦੇ ਮੁਤਾਬਕ ਕੰਮ ਕਰਨਾ ਆ।
ਤੁਸੀਂ ਕਹਿੰਦੇ ਫੁੱਟ ਨਹੀਂ ਹੈਗੀ, ਪਰ ਇੱਕ ਸਾਫ਼ ਤੌਰ ਤੇ ਚੇਅਰਮੈਨ ਇੱਕ ਉਹ ਆਪਣੇ ਹਲਕਾ ਇੰਚਾਰਜ ਨੂੰ ਕਹਿ ਰਿਹਾ ਗਲਤ, ਇਹਦੇ ਮਤਲਬ ਫੁੱਟ ਨਹੀਂ ਹੈਗੀ ਤੇ ਹੋਰ ਕੀ ਹੈ?
ਦੇਖੋ, ਅਸੀਂ ਸਾਡਾ ਜਿਹੜਾ ਕੰਮ ਆ ਸ਼ਹਿਰ ਨੂੰ ਬਚਾਉਣਾ, ਠੀਕ ਆ।
ਹੂੰ
ਸਭ ਤੋਂ ਪਹਿਲਾਂ ਅਸੀਂ ਆਪਣੇ ਗੁਰਾਇਆ ਸ਼ਹਿਰ ਨੂੰ ਬਚਾਇਆ, ਕਿਉਂਕਿ ਜਿਹੜੀ ਗੁਰਾਇਆ ਸ਼ਹਿਰ ਦੀ ਆਵਾਜ਼ ਇਹ ਸੀ, ਕਿਉਂਕਿ ਉਹਨਾਂ ਨੇ ਵੱਡੀਆਂ ਵੱਡੀਆਂ ਤੋਪਾਂ ਸਿੱਟਤੀਆਂ ਸੀ।
ਹੂੰ
ਜਦੋਂ ਵੱਡੀਆਂ ਵੱਡੀਆਂ ਤੋਪਾਂ ਸਿੱਟਤੀਆਂ, ਤੁਸੀਂ ਇਹ ਗੱਲ ਸੋਚ ਕੇ ਦੇਖੋ, ਜਿਸ ਵੇਲੇ ਮੈਂ ਤੁਹਾਨੂੰ ਮੀਡੀਆ ਸਾਹਮਣੇ ਗੱਲ ਕਹਿੰਦਾ ਹੁੰਦਾ ਸੀ, ਜੇ ਗੁਰਾਇਆ ਸ਼ਹਿਰ ਨੇ ਵੱਡੀਆਂ ਤੋਪਾਂ ਸਿੱਟਤੀਆਂ ਤਾਂ ਗੁਰਾਇਆ ਵਾਸੀਆਂ ਨੇ ਜੇ ਚੰਗੇ ਫੈਸਲੇ ਵਾਸਤੇ ਫੈਸਲਾ ਸੁਣਾਇਆ, ਤਾਂ ਸਾਡੇ ਜਿਹੜੇ ਕੌਂਸਲਰ ਆ, ਸਾਡੀ ਜਿਹੜੀ ਵਿਚਾਰਧਾਰਾ ਆ, ਸਾਡੀ ਹਾਈ ਕਮਾਂਡ ਆ, ਉਹ ਵਧੀਆ ਫੈਸਲਾ ਕਰੂਗੀ। ਵਧੀਆ ਫੈਸਲੇ ਵਿੱਚੋਂ ਮਨੋਜ ਗੋਂਡਾ ਨਿਕਲ ਗਿਆ ਗਿਆ।
ਹੂੰ
ਹੋਰ ਇਸ ਤੋਂ ਪਰੇ ਕੀ ਚਾਹੀਦਾ?
ਹੂੰ ਠੀਕ ਹੈ, ਮਤਲਬ ਮਨਜ਼ੂਰ ਹੈ ਸਾਰਿਆਂ ਨੂੰ?
ਸਾਨੂੰ ਬਿਲਕੁਲ ਮਨਜ਼ੂਰ ਆ ਜੀ।
ਹੂੰ ਸੀਨੀਅਰ ਵਾਈਸ ਪ੍ਰਧਾਨ ਵੀ ਮਨਜ਼ੂਰ ਹੈ?
ਦੇਖੋ, ਸੀਨੀਅਰ ਵਾਈਸ ਪ੍ਰਧਾਨ ਦੂਜੀ ਪਾਰਟੀ ਦਾ ਆ, ਜਿਹੜਾ ਵੀ ਕੰਮ ਕਰਨਾ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਕੌਂਸਲਰ ਆ ਦਸ ਦੇ ਦਸ ਕੰਮ ਕਰਨਗੇ ਔਰ ਗੁਰਾਇਆ ਸ਼ਹਿਰ ਨੂੰ ਇੱਕ ਨਮੂਨੇ ਦਾ ਸ਼ਹਿਰ ਬਣਾਵਾਂਗੇ। ਜਿੰਨੀਆਂ ਵੀ ਗ੍ਰਾਂਟਾਂ ਹਾਈ ਕਮਾਂਡ ਤੋਂ ਵੱਧ ਤੋਂ ਵੱਧ ਲੈ ਕੇ ਆਵਾਂਗੇ। ਹਾਂ, ਸਾਨੂੰ ਰੋਸਾ ਜ਼ਰੂਰ ਆ ਆਪਣੇ ਹਲਕਾ ਇੰਚਾਰਜ ਦੇ, ਉਹਦੀ ਬੇਵਕੂਫੀ ਕਰਕੇ ਜਿਹੜਾ ਸੀਨੀਅਰ ਵਾਈਸ ਪ੍ਰਧਾਨ ਆ, ਜਿਹੜਾ ਬੀਜੇਪੀ ਦਾ ਇੱਕ ਬੰਦਾ ਜਿੱਤਿਆ।
ਹੂੰ ਹੂੰ
ਇਹ ਹਲਕਾ ਇੰਚਾਰਜ ਦੀ ਬੇਵਕੂਫੀ ਆ। ਭਾਰਤੀ ਜਨਤਾ ਪਾਰਟੀ ਦਾ ਇੱਕ ਨੁਮਾਇੰਦਾ ਜਿੱਤਿਆ ਹੋਵੇ, ਸੀਨੀਅਰ ਵਾਈਸ ਪ੍ਰਧਾਨ ਕੀ ਲੈ ਜਾਵੇ?
ਹੂੰ ਹੂੰ ਮਤਲਬ ਤੁਹਾਡੇ ਨਾਲ ਕੋਈ ਮੀਟਿੰਗ ਨਹੀਂ ਹੋਈ ਹੈਗੀ ਇਹਨੂੰ ਲੈ ਕੇ, ਕੋਈ ਸਲਾਹ ਨਹੀਂ ਹੋਈ?
ਕਿੱਥੇ ਲਿਖਿਆ ਏ? ਸਾਨੂੰ ਉਹਨੇ ਤਾਂ ਜੀ ਕੋਈ ਕੋਈ ਸਲਾਹ ਨਹੀਂ ਕੀਤੀ, ਉਹਨੇ ਕੋਈ ਸਲਾਹ ਨਹੀਂ ਕੀਤੀ, ਹਰੇਕ ਨਾਲ ਧੱਕਾ ਕੀਤਾ। ਇੱਥੋਂ ਤੱਕ ਕਿ ਜਿਸ ਵੇਲੇ ਉਹਨੇ ਇਕੱਲੇ ਇਕੱਲੇ ਐਮਸੀ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਲੈ ਵੀ ਤੁਹਾਡੀ ਪਹਿਲੀ ਪਸੰਦ ਕੌਣ ਆ, ਉਹਨੇ ਇੱਦਾਂ ਕੋਈ ਨਹੀਂ ਪੁੱਛਿਆ।
ਜੇ ਕੋਈ ਮੰਨ ਲਓ ਫਰਜ਼ ਕਰਕੇ ਕਿਸੇ ਦਾ ਨਾਂ ਲੈਂਦਾ ਸੀ, ਫਾਰ ਐਗਜ਼ਾਮਪਲ ਜਾਂ ਗੋਗਰੇ ਦਾ ਨਾਂ ਲੈਂਦਾ ਸੀ, ਮੇਰੀ ਵਾਈਫ ਦਾ ਨਾਂ ਲੈਂਦਾ ਸੀ, ਤਾਂ ਉਸ ਵੇਲੇ ਸਾਡੇ ਹਲਕਾ ਇੰਚਾਰਜ ਦੀ ਵਰਡਿੰਗ ਇਹ ਹੁੰਦੀ ਸੀ, ਤੁਸੀਂ ਇਹਨਾਂ ਦਾ ਨਾਂ ਕਿਉਂ ਲੈਂਦੇ ਆ, ਤੁਸੀਂ ਨਾਮ ਮੇਸ਼ੀ ਦਾ ਕਿਉਂ ਨਹੀਂ ਲੈਂਦੇ? ਉਹ ਸਾਡੇ ਕੌਂਸਲਾਂ ਤੇ ਨਾਂ ਥੋਪਦਾ ਸੀ। ਉਹ ਜਿਹੜੇ ਸਾਡੇ ਜਿਹੜੇ ਅਹ, ਸਹੀ ਸੋਚ ਵਾਲੇ ਕੌਂਸਲਰ ਆ, ਉਹਨਾਂ ਨੇ ਉਹ ਜਿਹੜੀ ਉਸ ਥੋਪ ਨੂੰ ਨਾ ਮਨਜ਼ੂਰ ਕਰਤਾ।
ਹੂੰ।